ਖਾਲਿਸਤਾਨ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਅੰਮ੍ਰਿਤਸਰ 'ਚ ਵਿਵਾਦਿਤ ਗਤੀਵਿਧੀਆਂ ਦਾ ਦਾਅਵਾ ਕੀਤਾ। ਪੰਨੂ ਨੇ ਦਾਅਵਾ ਕੀਤਾ ਕਿ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਪਰਿਸਰ ਦੀਆਂ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਉਸਨੇ ਲਿਖਵਾਏ ਨੇ, ਨਾਲ ਹੀ ਗਾਂਧੀ ਪਰਿਵਾਰ ਖਿਲਾਫ ਵੀ ਨਾਅਰੇ ਲਿਖੇ। ਦੱਸ ਦਈਏ ਕਿ ਪੰਨੂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਪਨਾਹ ਦੇਣ ਵਾਲੇ ਰਾਹੁਲ ਗਾਂਧੀ, ਰਾਜਾ ਵੜਿੰਗ ਤੇ ਐਮਪੀ ਗੁਰਜੀਤ ਔਜਲਾ ਸਾਡੇ ਨਿਸ਼ਾਨੇ ਤੇ ਨੇ। ਐਸਐਫਜੇ ਮੁਖੀ ਨੇ ਕਿਹਾ ਕਿ ਵੜਿੰਗ ਤੇ ਔਜਲਾ ਨੇ ਗਾਂਧੀ ਪਰਿਵਾਰ ਨੂੰ ਸਿਰੋਪਾਓ ਦੇ ਕੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ 'ਚ ਸ਼ਾਮਲ ਪਰਿਵਾਰਾਂ ਨੂੰ ਸਨਮਾਨ ਦਿੱਤਾ। ਦੱਸ ਦਈਏ ਕਿ gurpatwant pannu ਨੇ ਵੜਿੰਗ ਤੇ ਔਜਲਾ ਨੂੰ ਧਮਕੀ ਦਿੱਤੀ ਹੈ। ਉਸਨੇ ਕਿਹਾ ਕਿ raja warring ਤੇ ਗੁਰਜੀਤ ਔਜਲਾ ਸਾਡੇ ਨਿਸ਼ਾਨੇ ਤੇ ਨੇ ਹੁਣ। ਉਧਰ ਅੰਮ੍ਰਿਤਸਰ 'ਚ ਹੋਈ ਇਸ ਘਟਨਾ ਪਿੱਛੋਂ ਪੰਜਾਬ ਪੁਲਿਸ ਤੇ ਸੁਰੱਖਿਆ ਏਜੰਸੀਆਂ ਸਤਰਕ ਹੋ ਗਈਆਂ ਨੇ। ਸੁਰੱਖਿਆ ਵਧਾ ਦਿੱਤੀ ਗਈ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖਾਲਿਸਤਾਨ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਅੰਮ੍ਰਿਤਸਰ 'ਚ ਵਿਵਾਦਿਤ ਗਤੀਵਿਧੀਆਂ ਦਾ ਦਾਅਵਾ ਕੀਤਾ। ਪੰਨੂ ਨੇ ਦਾਅਵਾ ਕੀਤਾ ਕਿ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਪਰਿਸਰ ਦੀਆਂ ਕੰਧਾਂ ਤੇ ਖਾਲਿਸਤਾਨ ਦੇ ਨਾਅਰੇ ਉਸਨੇ ਲਿਖਵਾਏ ਨੇ, ਨਾਲ ਹੀ ਗਾਂਧੀ ਪਰਿਵਾਰ ਖਿਲਾਫ ਵੀ ਨਾਅਰੇ ਲਿਖੇ। ਦੱਸ ਦਈਏ ਕਿ ਪੰਨੂ ਨੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਪਨਾਹ ਦੇਣ ਵਾਲੇ ਰਾਹੁਲ ਗਾਂਧੀ, ਰਾਜਾ ਵੜਿੰਗ ਤੇ ਐਮਪੀ ਗੁਰਜੀਤ ਔਜਲਾ ਸਾਡੇ ਨਿਸ਼ਾਨੇ ਤੇ ਨੇ। ਐਸਐਫਜੇ ਮੁਖੀ ਨੇ ਕਿਹਾ ਕਿ ਵੜਿੰਗ ਤੇ ਔਜਲਾ ਨੇ ਗਾਂਧੀ ਪਰਿਵਾਰ ਨੂੰ ਸਿਰੋਪਾਓ ਦੇ ਕੇ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ 'ਚ ਸ਼ਾਮਲ ਪਰਿਵਾਰਾਂ ਨੂੰ ਸਨਮਾਨ ਦਿੱਤਾ। ਦੱਸ ਦਈਏ ਕਿ gurpatwant pannu ਨੇ ਵੜਿੰਗ ਤੇ ਔਜਲਾ ਨੂੰ ਧਮਕੀ ਦਿੱਤੀ ਹੈ। ਉਸਨੇ ਕਿਹਾ ਕਿ raja warring ਤੇ ਗੁਰਜੀਤ ਔਜਲਾ ਸਾਡੇ ਨਿਸ਼ਾਨੇ ਤੇ ਨੇ ਹੁਣ। ਉਧਰ ਅੰਮ੍ਰਿਤਸਰ 'ਚ ਹੋਈ ਇਸ ਘਟਨਾ ਪਿੱਛੋਂ ਪੰਜਾਬ ਪੁਲਿਸ ਤੇ ਸੁਰੱਖਿਆ ਏਜੰਸੀਆਂ ਸਤਰਕ ਹੋ ਗਈਆਂ ਨੇ। ਸੁਰੱਖਿਆ ਵਧਾ ਦਿੱਤੀ ਗਈ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।